ਚਿਰ ਚੱਲਿਆ ਔਰ ਉਸ ਕਮੇਟੀ ਦੀ ਕਾਰਗੁਜ਼ਾਰੀ ਜਿਹੜੀ ਹੈ ਉਹ ਬਹੁਤ ਢਿੱਲੀ ਰਹੀ ਹੈ। ਔਰ ਪਿਛਲੇ ਦਿਨ ਹੀ ਸਾਨੂੰ ਉਹਨਾਂ ਨੇ ਕਾ ਕੇ ਪੱਤਰ ਸੌਂਪਿਆ ਕਿ ਅਕਾਲੀ ਦਲ ਵੱਲੋਂ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਸਹਿਯੋਗ ਨਹੀਂ ਕੀਤਾ ਜਾ ਰਿਹਾ, ਕਿ ਅਸੀਂ ਸਹਿਯੋਗ ਕਰਨ ਵਾਸਤੇ ਕੋਈ ਹੁਕਮ ਜਾਰੀ ਨਹੀਂ ਕੀਤਾ ਕਿ ਸਹਿਯੋਗ ਲੈਣਾ ਹੈ, ਬਲਕਿ ਇਹਨਾਂ ਨੂੰ ਆਪਣਾ ਕਾਰਜ ਜਿਹੜਾ ਉਹ ਕਰਨ ਵਾਸਤੇ ਕਿਹਾ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਆ ਉਹ ਭਰਤੀ ਪ੍ਰਕਿਰਿਆ ਸ਼ੁਰੂ ਕਰੇ। ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ, ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ, ਬਡੂੰਗਰ ਸਾਹਿਬ ਦਾ ਅਸਤੀਫਾ ਹਾਲਾਂ ਸਾਡੇ ਕੋਲ ਨਹੀਂ ਪਹੁੰਚਾ। ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋਏ ਪੰਜ ਮੈਂਬਰ ਨੇ, ਉਹ ਪੰਜ ਮੈਂਬਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਜੋ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜੋ ਹੁਕਮ ਹੋਇਆ ਸੀ ਉਹਦੇ ਮੁਤਾਬਕ ਜਿਹੜੀ ਭਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ।
ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ, ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ?
ਜੇਕਰ ਦੇਖੋ ਇੱਕ ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ, ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ ਉਹ ਬਣਾਤਾ ਜਾਏਗਾ।
ਇੱਕ ਸਿੰਘ ਸਾਹਿਬ, ਤੁਸੀਂ ਕਿਹਾ ਸੀ ਕਿ ਭਰਤੀ ਮੁਹਿੰਮ ਜਿਹੜੀ ਹੈ ਪੰਜ ਮੈਂਬਰੀ ਕਮੇਟੀ ਦੇ ਜ਼ਰੀਏ ਹੋਏਗੀ, ਪਰ ਭਰਤੀ ਮੁਹਿੰਮ ਤਾਂ ਆਲਰੇਡੀ ਸ਼ੁਰੂ ਹੋ ਚੁੱਕੀ ਹੈ, ਉਹ ਤਾਂ ਲਗਭਗ ਖਤਮ ਹੋਣ ਵਾਲੀ ਹੈ।
ਦੇਖੋ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਪ੍ਰਕਿਰਿਆ ਆਰੰਭ ਕਰਨੀ ਹੈ, ਉਹ ਹਾਲੇ ਆਰੰਭ ਨਹੀਂ ਹੋਈ। ਇਸੇ ਲਈ ਕਹਿ ਰਹੇ ਹਾਂ ਕਿ ਉਹ ਪੰਜ ਮੈਂਬਰ ਜਿਹੜੇ ਬਚੇ ਨੇ ਉਹ ਭਰਤੀ ਪ੍ਰਕਿਰਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਆਰੰਭ ਕਰਨ।
ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਨੂੰ ਲੈ ਕੇ ਵੀ ਕਾਫੀ ਇੰਤਜ਼ਾਰ ਹੋ ਰਿਹਾ, ਮੀਟਿੰਗ ਕਦੋਂ ਤੱਕ ਹੋਣ ਦੀ ਉਮੀਦ ਹੈ?
ਬਸ ਕੋਈ ਦੋ ਚਾਰ ਦਿਨਾਂ 'ਚ ਕੋਸ਼ਿਸ਼ ਹੈ ਕਿ ਮੀਟਿੰਗ, ਕਿਉਂਕਿ ਕੁਝ ਸਮਾਗਮ ਐਸੇ ਚੱਲ ਰਹੇ ਨੇ ਔਰ ਸਿੰਘ ਸਾਹਿਬਾਨ ਆਲ ਓਵਰ ਰਾਜਸਥਾਨ ਮਸਕੀਨ ਜੀ ਹੋਰਾਂ ਦੀ ਬਰਸੀ ਤੇ ਆਪਣਾ ਫਰਜ਼ ਸਮਝ ਕੇ ਸਾਰੇ ਅਸੀਂ ਜਾਂਦੇ ਹਾਂ, ਤੇ ਉੱਥੇ ਗਏ ਹੋਣ ਕਰਕੇ ਸ਼ਾਇਦ ਦੋ ਚਾਰ ਦਿਨ 'ਚ ਮੀਟਿੰਗ ਜਿਹੜੀ ਹੈ ਉਹ ਅਸੀਂ ਅਰੇਂਜ ਕਰ।
ਇੱਕ ਸਿੰਘ ਸਾਹਿਬ, ਪੰਥਕ ਗਲਿਆਰਿਆਂ ਦੇ ਵਿੱਚ ਚਰਚਾਵਾਂ ਨੇ ਕਿ ਤੁਹਾਨੂੰ ਵੀ ਹਟਾਏ ਜਾਣ ਦੀ ਤਿਆਰੀ ਹੋ ਰਹੀ ਹੈ, ਕੁਝ ਚਿਹਰਿਆਂ ਦਾ ਵੀ ਜ਼ਿਕਰ ਹੋ ਰਿਹਾ ਕਿ ਉਹ ਅਗਲੇ ਸਿੰਘ ਸਾਹਿਬਾਨ ਹੋ ਸਕਦੇ ਆ।
ਦੇਖੋ, ਇਹ ਚਰਚਾਵਾਂ ਤਾਂ ਹਮੇਸ਼ਾ ਚੱਲਦੀਆਂ ਨੇ, ਮੀਡੀਆ ਦੇ ਰਾਹੀਂ ਅਸੀਂ ਵੀ ਸੁਣਦੇ ਹਾਂ। ਜੇਕਰ ਸਾਡੀ ਸੇਵਾ ਸਮਾਪਤ ਹੋ ਜਾਂਦੀ ਹੈ ਤੇ ਗੁਰੂ ਦੇ ਹੁਕਮ ਨਾਲ ਹੋਣੀ ਹੈ, ਤੇ ਜੇ ਕਰਨੀ ਹੈ ਤੇ ਗੁਰੂ ਦੇ ਹੁਕਮ ਨਾਲ ਹੋਣੀ ਹੈ। ਇਸ ਘਰ ਵਿੱਚ ਮੈਂ ਇੱਕ ਗੱਲ ਜ਼ਰੂਰ ਮੀਡੀਆ ਦੇ ਰਾਹੀਂ ਕਹਿ ਦਿਆਂ ਕਿ ਇਸ ਘਰ ਵਿੱਚ ਦਾਅਵੇ ਨਹੀਂ ਚੱਲਦੇ, ਇਸ ਘਰ ਵਿੱਚ ਗੁਰੂ ਦੀ ਕਿਰਪਾ ਹੋਵੇ ਤਾਂ ਸੇਵਾ ਮਿਲਦੀ ਹੈ, ਤੇ ਜਿੰਨਾ ਹੁਕਮ ਹੋਏਗਾ ਉਹ ਨਹੀਂ ਕਰਾਂਗੇ।
ਤਾਂ ਜਿਹੜਾ ਧਾਮੀ ਸਾਹਿਬ ਦਾ ਅਸਤੀਫਾ ਸੀ ਉਹਨੂੰ ਲੈ ਕੇ ਕੋਈ ਕੱਲ ਚਰਚਾ ਹੋਈ ਉਹਨਾਂ ਦੇ ਨਾਲ?
ਦੇਖੋ, ਮੈਂ ਪਹਿਲਾਂ ਬੇਨਤੀ ਕਰ ਚੁੱਕਾ ਕਿ ਉਹਨਾਂ ਨੂੰ ਕਿਹਾ ਹੈ ਕਿ ਤੁਹਾਡੇ ਵਰਗੇ ਲੋਕਾਂ ਦੀ ਸਿੱਖ ਪੰਥ ਨੂੰ, ਸ਼੍ਰੋਮਣੀ ਕਮੇਟੀ ਨੂੰ, ਅਕਾਲ ਤਖਤ ਸਾਹਿਬ ਨੂੰ ਬਹੁਤ ਜ਼ਰੂਰਤ ਹੈ ਔਰ ਆਪਣੇ ਅਸਤੀਫੇ ਤੇ ਵਿਚਾਰ ਕਰ।
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਿਹੜੀ ਸੇਵਾ ਮੁਕਤੀ ਤਾਂ ਕਰ ਦਿੱਤੀ ਗਈ ਹੈ, ਪਰ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਿਹਾ ਹੈ। ਇਹ ਵੀ ਕਿਹਾ ਜਾ ਰਿਹਾ ਕਿ ਇਹ ਅਕਾਲ ਤਖਤ ਵਰਸਸ ਸੁਖਬੀਰ ਬਾਦਲ ਨਹੀਂ ਹੈ, ਇਹ ਧਰਮ ਦੀ ਲੜਾਈ ਹੈ।
ਦੇਖੋ, ਜਿਹੜਾ ਫਸੀਲ ਤੋਂ ਐਲਾਨ ਕੀਤਾ ਹੋਇਆ ਸੀ, ਗਿਆਨੀ ਹਰਪ੍ਰੀਤ ਸਿੰਘ ਜੀ ਉਹਦਾ ਹਿੱਸਾ ਸੀਗੇ ਔਰ ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਪਰ ਉਹ ਹੁਣ ਆਜ਼ਾਦ ਹੋ ਕੇ ਤੇ ਉਹ ਆਪਣਾ ਵਿਚਰ ਰਹੇ ਨੇ।
ਆਖਰੀ ਸਵਾਲ, ਕਿਸੇ ਤਰ੍ਹਾਂ ਦੀ ਕੋਈ ਚਿੰਤਾ, ਜਿਸ ਤਰ੍ਹਾਂ ਚਰਚਾਵਾਂ ਨੇ ਕਿ ਤੁਹਾਨੂੰ ਹਟਾਉਣ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ?
ਮੈਂ ਕੱਪੜੇ ਬੈਗ 'ਚ ਪਾਏ ਹੋਏ ਨੇ, ਪਰਵਾਹ ਨਹੀਂ।
ਧੰਨਵਾਦ। ਤਾਂ ਇਹ ਨੇ ਗਿਆਨੀ ਰਘਬੀਰ ਸਿੰਘ ਜਿਨ੍ਹਾਂ
ਅਕਾਲੀ ਦਲ ਦੀ ਭਰਤੀ ਵਾਸਤੇ ਨਿਯਤ ਕੀਤੀ ਸੀ ਔਰ ਤਕਰੀਬਨ ਢਾਈ ਮਹੀਨੇ ਦਾ ਸਮਾਂ ਗੁਜ਼ਰ ਚੱਲਿਆ ਔਰ ਉਸ ਕਮੇਟੀ ਦੀ ਕਾਰਗੁਜ਼ਾਰੀ ਜਿਹੜੀ ਹੈ ਉਹ ਬਹੁਤ ਢਿੱਲੀ ਰਹੀ ਹੈ। ਔਰ ਪਿਛਲੇ ਦਿਨ ਹੀ ਸਾਨੂੰ ਉਹਨਾਂ ਨੇ ਆ ਕੇ ਪੱਤਰ ਸੌਂਪਿਆ ਕਿ ਅਕਾਲੀ ਦਲ ਵੱਲੋਂ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਸਹਿਯੋਗ ਨਹੀਂ ਕੀਤਾ ਜਾ ਰਿਹਾ, ਕਿ ਅਸੀਂ ਸਹਿਯੋਗ ਕਰਨ ਵਾਸਤੇ ਕੋਈ ਹੁਕਮ ਜਾਰੀ ਨਹੀਂ ਕੀਤਾ ਕਿ ਸਹਿਯੋਗ ਲੈਣਾ ਹੈ, ਬਲਕਿ ਇਹਨਾਂ ਨੂੰ ਆਪਣਾ ਕਾਰਜ ਜਿਹੜਾ ਉਹ ਕਰਨ ਵਾਸਤੇ ਕਿਹਾ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਉਹ ਭਰਤੀ ਪ੍ਰਕਿਰਿਆ ਸ਼ੁਰੂ ਕਰੇ। ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ, ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ, ਬਡੂੰਗਰ ਸਾਹਿਬ ਦਾ ਅਸਤੀਫਾ ਹਾਲਾਂ ਸਾਡੇ ਕੋਲ ਨਹੀਂ ਪਹੁੰਚਾ। ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋਏ ਪੰਜ ਮੈਂਬਰ ਨੇ, ਉਹ ਪੰਜ ਮੈਂਬਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਜੋ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜੋ ਹੁਕਮ ਹੋਇਆ ਸੀ ਉਹਦੇ ਮੁਤਾਬਕ ਜਿਹੜੀ ਭਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ।
ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ, ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ?
ਜੇਕਰ ਦੇਖੋ ਇੱਕ ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ, ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ ਉਹ ਬਣਾਤਾ ਜਾਏ।
ਇੱਕ ਸਿੰਘ ਸਾਹਿਬ, ਤੁਸੀਂ ਕਿਹਾ ਸੀ ਕਿ ਭਰਤੀ ਮੁਹਿੰਮ ਜਿਹੜੀ ਹੈ ਪੰਜ ਮੈਂਬਰੀ ਕਮੇਟੀ ਦੇ ਜ਼ਰੀਏ ਹੋਏਗੀ, ਪਰ ਭਰਤੀ ਮੁਹਿੰਮ ਤਾਂ ਆਲਰੇਡੀ ਸ਼ੁਰੂ ਹੋ ਚੁੱਕੀ ਹੈ, ਉਹ ਤਾਂ ਲਗਭਗ ਖਤਮ ਹੋਣ ਵਾਲੀ ਹੈ।
ਦੇਖੋ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਪ੍ਰਕਿਰਿਆ ਆਰੰਭ ਕਰਨੀ ਹੈ, ਉਹ ਹਾਲੇ ਆਰੰਭ ਨਹੀਂ ਹੋਈ। ਇਸੇ ਲਈ ਕਹਿ ਰਹੇ ਹਾਂ ਕਿ ਉਹ ਪੰਜ ਮੈਂਬਰ ਜਿਹੜੇ ਬਚੇ ਨੇ ਉਹ ਭਰਤੀ ਪ੍ਰਕਿਰਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਆਰੰਭ ਕਰਨ।
ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਨੂੰ ਲੈ ਕੇ ਵੀ ਕਾਫੀ ਇੰਤਜ਼ਾਰ ਹੋ ਰਿਹਾ, ਮੀਟਿੰਗ ਕਦੋਂ ਤੱਕ ਹੋਣ ਦੀ ਉਮੀਦ ਹੈ?
ਬਸ ਕੋਈ ਦੋ ਚਾਰ ਦਿਨਾਂ 'ਚ ਕੋਸ਼ਿਸ਼ ਹੈ ਕਿ ਮੀਟਿੰਗ, ਕਿਉਂਕਿ ਕੁਝ ਸਮਾਗਮ ਐਸੇ ਚੱਲ ਰਹੇ ਨੇ ਔਰ ਸਿੰਘ ਸਾਹਿਬਾਨ ਆਲ ਓਵਰ ਰਾਜਸਥਾਨ ਮਸਕੀਨ ਜੀ ਹੋਰਾਂ ਦੀ ਬਰਸੀ ਤੇ ਆਪਣਾ ਫਰਜ਼ ਸਮਝ ਕੇ ਸਾਰੇ ਅਸੀਂ ਜਾਂਦੇ ਹਾਂ ਤੇ ਉੱਥੇ ਗਏ ਹੋਣ ਕਰਕੇ ਸ਼ਾਇਦ ਦੋ ਚਾਰ ਦਿਨ 'ਚ ਮੀਟਿੰਗ ਜਿਹੜੀ ਹੈ ਉਹ ਅਸੀਂ ਅਰੇਂਜ ਕਰ।
ਇੱਕ ਸਿੰਘ ਸਾਹਿਬ, ਪੰਥਕ ਗਲਿਆਰਿਆਂ ਦੇ ਵਿੱਚ ਚਰਚਾਵਾਂ ਨੇ ਕਿ ਤੁਹਾਨੂੰ ਵੀ ਹਟਾਏ ਜਾਣ ਦੀ ਤਿਆਰੀ ਹੋ ਰਹੀ ਹੈ, ਕੁਝ ਚਿਹਰਿਆਂ ਦਾ ਵੀ ਜ਼ਿਕਰ ਹੋ ਰਿਹਾ ਕਿ ਉਹ ਅਗਲੇ ਸਿੰਘ ਸਾਹਿਬਾਨ ਹੋ ਸਕਦੇ ਆ।
ਦੇਖੋ, ਇਹ ਚਰਚਾਵਾਂ ਤਾਂ ਹਮੇਸ਼ਾ ਚੱਲਦੀਆਂ ਨੇ, ਮੀਡੀਆ ਦੇ ਰਾਹੀਂ ਅਸੀਂ ਵੀ ਸੁਣਦੇ ਹਾਂ। ਜੇਕਰ ਸਾਡੀ ਸੇਵਾ ਸਮਾਪਤ ਹੋ ਜਾਂਦੀ ਹੈ ਤੇ ਗੁਰੂ ਦੇ ਹੁਕਮ ਨਾਲ ਹੋਣੀ ਹੈ, ਤੇ ਜੇ ਕਰਨੀ ਹੈ ਤੇ ਗੁਰੂ ਦੇ ਹੁਕਮ ਨਾਲ ਹੋਣੀ ਹੈ। ਇਸ ਘਰ ਵਿੱਚ ਮੈਂ ਇੱਕ ਗੱਲ ਜ਼ਰੂਰ ਮੀਡੀਆ ਦੇ ਰਾਹੀਂ ਕਹਿ ਦਿਆਂ ਕਿ ਇਸ ਘਰ ਵਿੱਚ ਦਾਅਵੇ ਨਹੀਂ ਚੱਲਦੇ, ਇਸ ਘਰ ਵਿੱਚ ਗੁਰੂ ਦੀ ਕਿਰਪਾ ਹੋਵੇ ਤਾਂ ਸੇਵਾ ਮਿਲਦੀ ਹੈ, ਤੇ ਜਿੰਨਾ ਹੁਕਮ ਹੋਏਗਾ ਉਹ ਨਹੀਂ ਕਰਾਂਗੇ।
ਤਾਂ ਜਿਹੜਾ ਧਾਮੀ ਸਾਹਿਬ ਦਾ ਅਸਤੀਫਾ ਸੀ ਉਹਨੂੰ ਲੈ ਕੇ ਕੋਈ ਕੱਲ ਚਰਚਾ ਹੋਈ ਉਹਨਾਂ ਦੇ ਨਾਲ?
ਦੇਖੋ, ਮੈਂ ਪਹਿਲਾਂ ਬੇਨਤੀ ਕਰ ਚੁੱਕਾ ਕਿ ਉਹਨਾਂ ਨੂੰ ਕਿਹਾ ਹੈ ਕਿ ਤੁਹਾਡੇ ਵਰਗੇ ਲੋਕਾਂ ਦੀ ਸਿੱਖ ਪੰਥ ਨੂੰ, ਸ਼੍ਰੋਮਣੀ ਕਮੇਟੀ ਨੂੰ, ਅਕਾਲ ਤਖਤ ਸਾਹਿਬ ਨੂੰ ਬਹੁਤ ਜ਼ਰੂਰਤ ਹੈ ਔਰ ਆਪਣੇ ਅਸਤੀਫੇ ਤੇ ਵਿਚਾਰ ਕਰ।
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਿਹੜੀ ਸੇਵਾ ਮੁਕਤੀ ਤਾਂ ਕਰ ਦਿੱਤੀ ਗਈ ਹੈ, ਪਰ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਿਹਾ ਹੈ। ਇਹ ਵੀ ਕਿਹਾ ਜਾ ਰਿਹਾ ਕਿ ਇਹ ਅਕਾਲ ਤਖਤ ਵਰਸਸ ਸੁਖਬੀਰ ਬਾਦਲ ਨਹੀਂ ਹੈ, ਇਹ ਧਰਮ ਦੀ ਲੜਾਈ ਹੈ।
ਦੇਖੋ, ਜਿਹੜਾ ਫਸੀਲ ਤੋਂ ਐਲਾਨ ਕੀਤਾ ਹੋਇਆ ਸੀ, ਗਿਆਨੀ ਹਰਪ੍ਰੀਤ ਸਿੰਘ ਜੀ ਉਹਦਾ ਹਿੱਸਾ ਸੀਗੇ ਔਰ ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਪਰ ਉਹ ਹੁਣ ਆਜ਼ਾਦ ਹੋ ਕੇ ਤੇ ਉਹ ਆਪਣਾ ਵਿਚਰ ਰਹੇ ਨੇ।
ਆਖਰੀ ਸਵਾਲ, ਕਿਸੇ ਤਰ੍ਹਾਂ ਦੀ ਕੋਈ ਚਿੰਤਾ, ਜਿਸ ਤਰ੍ਹਾਂ ਚਰਚਾਵਾਂ ਨੇ ਕਿ ਤੁਹਾਨੂੰ ਹਟਾਉਣ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ?
ਮੈਂ ਕੱਪੜੇ ਬੈਗ 'ਚ ਪਾਏ ਹੋਏ ਨੇ, ਪਰਵਾਹ ਨਹੀਂ।
ਧੰਨਵਾਦ। ਤਾਂ ਇਹ ਨੇ।
ਅਕਾਲੀ ਦਲ ਦੀ ਭਰਤੀ ਵਾਸਤੇ ਨਿਯਤ ਕੀਤੀ ਸੀ ਔਰ ਤਕਰੀਬਨ ਢਾਈ ਮਹੀਨੇ ਦਾ ਸਮਾਂ ਗੁਜ਼ਰ ਚੱਲਿਆ ਔਰ ਉਸ ਕਮੇਟੀ ਦੀ ਕਾਰਗੁਜ਼ਾਰੀ ਜਿਹੜੀ ਹੈ ਉਹ ਬਹੁਤ ਢਿੱਲੀ ਰਹੀ ਹੈ। ਔਰ ਪਿਛਲੇ ਦਿਨ ਹੀ ਸਾਨੂੰ ਉਹਨਾਂ ਨੇ ਆ ਕੇ ਪੱਤਰ ਸੌਂਪਿਆ ਕਿ ਅਕਾਲੀ ਦਲ ਵੱਲੋਂ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਸਹਿਯੋਗ ਨਹੀਂ ਕੀਤਾ ਜਾ ਰਿਹਾ, ਕਿ ਅਸੀਂ ਸਹਿਯੋਗ ਕਰਨ ਵਾਸਤੇ ਕੋਈ ਹੁਕਮ ਜਾਰੀ ਨਹੀਂ ਕੀਤਾ ਕਿ ਸਹਿਯੋਗ ਲੈਣਾ ਹੈ, ਬਲਕਿ ਇਹਨਾਂ ਨੂੰ ਆਪਣਾ ਕਾਰਜ ਜਿਹੜਾ ਉਹ ਕਰਨ ਵਾਸਤੇ ਕਿਹਾ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਉਹ ਭਰਤੀ ਪ੍ਰਕਿਰਿਆ ਸ਼ੁਰੂ ਕਰੇ। ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ, ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ, ਬਡੂੰਗਰ ਸਾਹਿਬ ਦਾ ਅਸਤੀਫਾ ਹਾਲਾਂ ਸਾਡੇ ਕੋਲ ਨਹੀਂ ਪਹੁੰਚਾ। ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋਏ ਪੰਜ ਮੈਂਬਰ ਨੇ, ਉਹ ਪੰਜ ਮੈਂਬਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਜੋ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜੋ ਹੁਕਮ ਹੋਇਆ ਸੀ ਉਹਦੇ ਮੁਤਾਬਕ ਜਿਹੜੀ ਭਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ।
ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ, ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ?
ਜੇਕਰ ਦੇਖੋ ਇੱਕ ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ, ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ ਉਹ ਬਣਾਤਾ ਜਾਏ।
ਇੱਕ ਸਿੰਘ ਸਾਹਿਬ, ਤੁਸੀਂ ਕਿਹਾ ਸੀ ਕਿ ਭਰਤੀ ਮੁਹਿੰਮ ਜਿਹੜੀ ਹੈ ਪੰਜ ਮੈਂਬਰੀ ਕਮੇਟੀ ਦੇ ਜ਼ਰੀਏ ਹੋਏਗੀ, ਪਰ ਭਰਤੀ ਮੁਹਿੰਮ ਤਾਂ ਆਲਰੇਡੀ ਸ਼ੁਰੂ ਹੋ ਚੁੱਕੀ ਹੈ, ਉਹ ਤਾਂ ਲਗਭਗ ਖਤਮ ਹੋਣ ਵਾਲੀ ਹੈ।
ਦੇਖੋ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਪ੍ਰਕਿਰਿਆ ਆਰੰਭ ਕਰਨੀ ਹੈ, ਉਹ ਹਾਲੇ ਆਰੰਭ ਨਹੀਂ ਹੋਈ। ਇਸੇ ਲਈ ਕਹਿ ਰਹੇ ਹਾਂ ਕਿ ਉਹ ਪੰਜ ਮੈਂਬਰ ਜਿਹੜੇ ਬਚੇ ਨੇ ਉਹ ਭਰਤੀ ਪ੍ਰਕਿਰਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਆਰੰਭ ਕਰਨ।
ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਨੂੰ ਲੈ ਕੇ ਵੀ ਕਾਫੀ ਇੰਤਜ਼ਾਰ ਹੋ ਰਿਹਾ, ਮੀਟਿੰਗ ਕਦੋਂ ਤੱਕ ਹੋਣ ਦੀ ਉਮੀਦ ਹੈ?
ਬਸ ਕੋਈ ਦੋ ਚਾਰ ਦਿਨਾਂ 'ਚ ਕੋਸ਼ਿਸ਼ ਹੈ ਕਿ ਮੀਟਿੰਗ, ਕਿਉਂਕਿ ਕੁਝ ਸਮਾਗਮ ਐਸੇ ਚੱਲ ਰਹੇ ਨੇ ਔਰ ਸਿੰਘ ਸਾਹਿਬਾਨ ਆਲ ਓਵਰ ਰਾਜਸਥਾਨ ਮਸਕੀਨ ਜੀ ਹੋਰਾਂ ਦੀ ਬਰਸੀ ਤੇ ਆਪਣਾ ਫਰਜ਼ ਸਮਝ ਕੇ ਸਾਰੇ ਅਸੀਂ ਜਾਂਦੇ ਹਾਂ ਤੇ ਉੱਥੇ ਗਏ ਹੋਣ ਕਰਕੇ ਸ਼ਾਇਦ ਦੋ ਚਾਰ ਦਿਨ 'ਚ ਮੀਟਿੰਗ ਜਿਹੜੀ ਹੈ ਉਹ ਅਸੀਂ ਅਰੇਂਜ ਕਰ।
ਇੱਕ ਸਿੰਘ ਸਾਹਿਬ, ਪੰਥਕ ਗਲਿਆਰਿਆਂ ਦੇ ਵਿੱਚ ਚਰਚਾਵਾਂ ਨੇ ਕਿ ਤੁਹਾਨੂੰ ਵੀ ਹਟਾਏ ਜਾਣ ਦੀ ਤਿਆਰੀ ਹੋ ਰਹੀ ਹੈ, ਕੁਝ ਚਿਹਰਿਆਂ ਦਾ ਵੀ ਜ਼ਿਕਰ ਹੋ ਰਿਹਾ ਕਿ ਉਹ ਅਗਲੇ ਸਿੰਘ ਸਾਹਿਬਾਨ ਹੋ ਸਕਦੇ ਆ।
ਦੇਖੋ, ਇਹ ਚਰਚਾਵਾਂ ਤਾਂ ਹਮੇਸ਼ਾ ਚੱਲਦੀਆਂ ਨੇ, ਮੀਡੀਆ ਦੇ ਰਾਹੀਂ ਅਸੀਂ ਵੀ ਸੁਣਦੇ ਹਾਂ। ਜੇਕਰ ਸਾਡੀ ਸੇਵਾ ਸਮਾਪਤ ਹੋ ਜਾਂਦੀ ਹੈ ਤੇ ਗੁਰੂ ਦੇ ਹੁਕਮ ਨਾਲ ਹੋਣੀ ਹੈ, ਤੇ ਜੇ ਕਰਨੀ ਹੈ ਤੇ ਗੁਰੂ ਦੇ ਹੁਕਮ ਨਾਲ ਹੋਣੀ ਹੈ। ਇਸ ਘਰ ਵਿੱਚ ਮੈਂ ਇੱਕ ਗੱਲ ਜ਼ਰੂਰ ਮੀਡੀਆ ਦੇ ਰਾਹੀਂ ਕਹਿ ਦਿਆਂ ਕਿ ਇਸ ਘਰ ਵਿੱਚ ਦਾਅਵੇ ਨਹੀਂ ਚੱਲਦੇ, ਇਸ ਘਰ ਵਿੱਚ ਗੁਰੂ ਦੀ ਕਿਰਪਾ ਹੋਵੇ ਤਾਂ ਸੇਵਾ ਮਿਲਦੀ ਹੈ, ਤੇ ਜਿੰਨਾ ਹੁਕਮ ਹੋਏਗਾ ਉਹ ਨਹੀਂ ਕਰਾਂਗੇ।
ਤਾਂ ਜਿਹੜਾ ਧਾਮੀ ਸਾਹਿਬ ਦਾ ਅਸਤੀਫਾ ਸੀ ਉਹਨੂੰ ਲੈ ਕੇ ਕੋਈ ਕੱਲ ਚਰਚਾ ਹੋਈ ਉਹਨਾਂ ਦੇ ਨਾਲ?
ਦੇਖੋ, ਮੈਂ ਪਹਿਲਾਂ ਬੇਨਤੀ ਕਰ ਚੁੱਕਾ ਕਿ ਉਹਨਾਂ ਨੂੰ ਕਿਹਾ ਹੈ ਕਿ ਤੁਹਾਡੇ ਵਰਗੇ ਲੋਕਾਂ ਦੀ ਸਿੱਖ ਪੰਥ ਨੂੰ, ਸ਼੍ਰੋਮਣੀ ਕਮੇਟੀ ਨੂੰ, ਅਕਾਲ ਤਖਤ ਸਾਹਿਬ ਨੂੰ ਬਹੁਤ ਜ਼ਰੂਰਤ ਹੈ ਔਰ ਆਪਣੇ ਅਸਤੀਫੇ ਤੇ ਵਿਚਾਰ ਕਰ।
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਿਹੜੀ ਸੇਵਾ ਮੁਕਤੀ ਤਾਂ ਕਰ ਦਿੱਤੀ ਗਈ ਹੈ, ਪਰ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਿਹਾ ਹੈ। ਇਹ ਵੀ ਕਿਹਾ ਜਾ ਰਿਹਾ ਕਿ ਇਹ ਅਕਾਲ ਤਖਤ ਵਰਸਸ ਸੁਖਬੀਰ ਬਾਦਲ ਨਹੀਂ ਹੈ, ਇਹ ਧਰਮ ਦੀ ਲੜਾਈ ਹੈ।
ਦੇਖੋ, ਜਿਹੜਾ ਫਸੀਲ ਤੋਂ ਐਲਾਨ ਕੀਤਾ ਹੋਇਆ ਸੀ, ਗਿਆਨੀ ਹਰਪ੍ਰੀਤ ਸਿੰਘ ਜੀ ਉਹਦਾ ਹਿੱਸਾ ਸੀਗੇ ਔਰ ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਪਰ ਉਹ ਹੁਣ ਆਜ਼ਾਦ ਹੋ ਕੇ ਤੇ ਉਹ ਆਪਣਾ ਵਿਚਰ ਰਹੇ ਨੇ।
ਆਖਰੀ ਸਵਾਲ, ਕਿਸੇ ਤਰ੍ਹਾਂ ਦੀ ਕੋਈ ਚਿੰਤਾ, ਜਿਸ ਤਰ੍ਹਾਂ ਚਰਚਾਵਾਂ ਨੇ ਕਿ ਤੁਹਾਨੂੰ ਹਟਾਉਣ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ?
ਮੈਂ ਕੱਪੜੇ ਬੈਗ 'ਚ ਪਾਏ ਹੋਏ ਨੇ, ਪਰਵਾਹ ਨਹੀਂ।
ਧੰਨਵਾਦ। ਤਾਂ ਇਹ ਨੇ ਸਾਰੇ ਸਵਾਲਾਂ।